ਪੰਜਾਬ ਦਾ ਨਾਮੀ ਸਕੂਲ ਆ ਨਾਭਾ ਪੰਜਾਬ ਪਬਲਿਕ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਸਵੇਰੇ 4 ਵਜੇ ਸਕੂਲ ਦੇ ਜੋ ਕਿ ਕਿਚਨ ਬਣਿਆ ਹੋਇਆ, ਉਸ ਦੇ ਬੈਕ ਸਾਈਡ ਜਿਹੜੀਆਂ ਜਾਲੀਆਂ ਲੱਗੀਆਂ ਹੋਈਆਂ, ਸ਼ੀਸ਼ੇ ਦੀਆਂ ਜਾਂ ਕੋਈ ਜਾਲੀਆਂ ਲੱਗੀਆਂ, ਉਹਨਾਂ ਨੂੰ ਤੋੜ ਕੇ ਇੱਥੋਂ ਲਾਪਤਾ ਹੋ ਜਾਂਦਾ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਉੱਪਰ ਦੀ। ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ ਤੇ ਕਾਫੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਪੀਪੀਐਸ ਸਕੂਲ ਦੇ ਵਿੱਚ ਪਹੁੰਚ ਚੁੱਕਿਆ, ਕਿਉਂਕਿ ਤਸਵੀਰਾਂ ਤੁਸੀਂ ਤੁਹਾਨੂੰ ਦਿਖਾ ਰਹੇ, ਗੇਟ ਖੁੱਲ੍ਹਿਆ ਪਰ ਗੇਟ ਦੇ ਅੰਦਰ ਜਿਹੜੀ ਸਕੂਲ ਦੀ ਸਿਕਿਉਰਿਟੀ ਆ ਉਹ ਗੇਟ ਤੋਂ ਅੰਦਰ ਨਹੀਂ ਜਾਣ ਦੇ ਰਹੀ, ਮੀਡੀਆ ਨੂੰ ਬਾਹਰ ਰੋਕਿਆ ਹੋਇਆ, ਕਿਉਂਕਿ ਐਸਐਸਪੀ ਪਟਿਆਲਾ ਤੇ ਸੀਆਈ ਪਟਿਆਲਾ ਦੇ ਕਈ ਸਟਾਫ ਦੇ ਮੈਂਬਰ ਪੁਲਿਸ ਅਧਿਕਾਰੀ ਨੇ, ਉਹ ਇਸ ਜਾਂਚ ਦੇ ਵਿੱਚ ਜੁਟੇ ਹੋਏ ਨੇ। ਸਵੇਰੇ 4 ਵਜੇ ਦੀ ਜਿਹੜੀ ਘਟਨਾ ਇਹ ਦੱਸੀ ਜਾ ਰਹੀ ਆ, ਕਿਉਂਕਿ 4 ਵਜੇ ਜਦੋਂ ਸਟੂਡੈਂਟ ਆ ਜਿਹੜਾ ਉਹ ਨਿਕਲਦਾ, ਉਹ ਵੀ ਤੁਹਾਨੂੰ ਜਾਣਕਾਰੀ ਦੇਣੇ ਆ। ਸਟੂਡੈਂਟ ਦਾ ਜਿਹੜਾ ਨਾਮ ਆ ਸੁਖ ਦਿਲਮਨ, ਸੁਖ ਦਿਲਮਨ ਉਸ ਦਾ ਨਾਮ ਆ, ਜੋ ਕਿ ਵਿਧਾਨ ਸਭਾ ਦੇ ਡਿਪਟੀ ਜਿਹੜੇ ਸਪੀਕਰ ਨੇ ਜੈ ਕਿਸ਼ਨ ਰੋੜੀ ਦਾ ਸੁਪੁੱਤਰ ਆ। ਉਹ 10ਵੀਂ ਕਲਾਸ ਦੇ ਵਿੱਚ ਇਸ ਨਾਮੀ ਸਕੂਲ ਦੇ ਵਿੱਚ ਵਿੱਦਿਆ ਹਾਸਲ ਕਰ ਰਿਹਾ, ਤਾਂ ਸਵੇਰੇ 4 ਵਜੇ ਸਕੂਲ ਚੋਂ ਲਾਪਤਾ ਹੋ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਹੁਣ ਹੱਥਾਂ ਪੈਰਾਂ ਦੀ ਪਈ ਹੋਈ ਆ, ਕਿਉਂਕਿ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੀ ਕਹਿੰਦੇ ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ, ਪਰ ਮੀਡੀਏ ਤੋਂ ਸਕੂਲ ਪ੍ਰਸ਼ਾਸਨ ਨੇ ਵੀ ਦੂਰੀ ਬਣਾਈ ਹੋਈ ਆ, ਕਿਉਂਕਿ ਗੇਟ ਬੰਦ ਕੀਤੇ ਹੋਏ ਨੇ। ਕਾਫੀ ਜਾਂਚ ਦਾ ਵਿਸ਼ਾ ਜਾਂ ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਆ। ਇੱਕ ਨਾਮੀ ਸਕੂਲ ਦੇ ਵਿੱਚੋਂ ਬੱਚਾ ਲਾਪਤਾ ਹੋ ਜਾਣਾ ਇੱਕ ਵੱਡਾ ਸਵਾਲ ਆ ਇਸ ਸਕੂਲ ਪ੍ਰਸ਼ਾਸਨ ਦੇ। ਕਿਸ ਤਰ੍ਹਾਂ ਬੱਚਾ ਇੱਥੋਂ ਨਿਕਲਿਆ, ਕੀ ਕਾਰਨ ਸੀ, ਉਹ ਬਾਅਦ ਵਿੱਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਗਿਆ। ਜਦੋਂ ਕੋਈ ਸਕੂਲ ਪ੍ਰਸ਼ਾਸਨ ਜਾਂ ਪੁਲਿਸ ਅਧਿਕਾਰੀ ਦੱਸੇਗਾ ਬੱਚਾ ਮਿਲਿਆ ਜਾਂ ਨਹੀਂ ਮਿਲਿਆ। ਅਜੇ ਤੱਕ ਬੱਚਾ ਨਹੀਂ ਮਿਲਿਆ ਸਕੂਲ ਪ੍ਰਸ਼ਾਸਨ ਨੂੰ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚਿਆ ਹੈ, ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ, ਹੋਰ ਵੀ ਕਈ ਉੱਚ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ। ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਹੈ, ਉਹ ਬਾਅਦ ਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਨਿਕਲਿਆ ਇੱਥੋਂ। ਜਦੋਂ ਬੱਚਾ ਲੱਭੇਗਾ ਉਸ ਤੋਂ ਪੁੱਛਤਾਛ ਕੀਤੀ ਜਾਵੇਗੀ ਕਿਉਂ, ਉਸ ਦਾ ਕਾਰਨ ਕੀ ਬਣਿਆ ਇੱਥੋਂ ਜਾਣ ਦਾ, ਉਹ ਬਾਅਦ ਜਾਂਚ ਦਾ ਵਿਸ਼ਾ ਜੀ।
ਦੇਖੋ ਮਾਨ ਸਾਹਿਬ ਮਾੜਾ ਜਿਹਾ।
ਪੰਜਾਬ ਦਾ ਨਾਮੀ ਸਕੂਲ ਆ ਨਾਭਾ ਪੰਜਾਬ ਪਬਲਿਕ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਸਵੇਰੇ 4 ਵਜੇ ਸਕੂਲ ਦੇ ਜੋ ਕਿ ਕਿਚਨ ਬਣਿਆ ਹੋਇਆ, ਉਸ ਦੇ ਬੈਕ ਸਾਈਡ ਜਿਹੜੀਆਂ ਜਾਲੀਆਂ ਲੱਗੀਆਂ ਹੋਈਆਂ, ਸ਼ੀਸ਼ੇ ਦੀਆਂ ਜਾਂ ਕੋਈ ਜਾਲੀਆਂ ਲੱਗੀਆਂ, ਉਹਨਾਂ ਨੂੰ ਤੋੜ ਕੇ ਇੱਥੋਂ ਲਾਪਤਾ ਹੋ ਜਾਂਦਾ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਉੱਪਰ ਦੀ। ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ ਤੇ ਕਾਫੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਪੀਪੀਐਸ ਸਕੂਲ ਦੇ ਵਿੱਚ ਪਹੁੰਚ ਚੁੱਕਿਆ, ਕਿਉਂਕਿ ਤਸਵੀਰਾਂ ਤੁਸੀਂ ਤੁਹਾਨੂੰ ਦਿਖਾ ਰਹੇ, ਗੇਟ ਖੁੱਲ੍ਹਿਆ, ਪਰ ਗੇਟ ਦੇ ਅੰਦਰ ਜਿਹੜੀ ਸਕੂਲ ਦੀ ਸਿਕਿਉਰਿਟੀ ਆ, ਉਹ ਗੇਟ ਤੋਂ ਅੰਦਰ ਨਹੀਂ ਜਾਣ ਦੇ ਰਹੀ, ਮੀਡੀਆ ਨੂੰ ਬਾਹਰ ਰੋਕਿਆ ਹੋਇਆ, ਕਿਉਂਕਿ ਐਸਐਸਪੀ ਪਟਿਆਲਾ ਤੇ ਸੀਆਈਏ ਪਟਿਆਲਾ ਦੇ ਕਈ ਸਟਾਫ ਦੇ ਮੈਂਬਰ, ਪੁਲਿਸ ਅਧਿਕਾਰੀ ਨੇ, ਉਹ ਇਸ ਜਾਂਚ ਦੇ ਵਿੱਚ ਜੁਟੇ ਹੋਏ ਨੇ। ਸਵੇਰੇ 4 ਵਜੇ ਦੀ ਜਿਹੜੀ ਘਟਨਾ ਇਹ ਦੱਸੀ ਜਾ ਰਹੀ ਆ, ਕਿਉਂਕਿ 4 ਵਜੇ ਜਦੋਂ ਸਟੂਡੈਂਟ ਆ ਜਿਹੜਾ ਉਹ ਨਿਕਲਦਾ, ਉਹ ਵੀ ਤੁਹਾਨੂੰ ਜਾਣਕਾਰੀ ਦੇਣੇ ਆ। ਸਟੂਡੈਂਟ ਦਾ ਜਿਹੜਾ ਨਾਮ ਆ ਸੁਖ ਦਿਲਮਨ, ਸੁਖ ਦਿਲਮਨ ਉਸ ਦਾ ਨਾਮ ਆ, ਜੋ ਕਿ ਵਿਧਾਨ ਸਭਾ ਦੇ ਡਿਪਟੀ ਜਿਹੜੇ ਸਪੀਕਰ ਨੇ ਜੈ ਕਿਸ਼ਨ ਰੋੜੀ ਦਾ ਸੁਪੁੱਤਰ ਆ। ਉਹ 10ਵੀਂ ਕਲਾਸ ਦੇ ਵਿੱਚ ਇਸ ਨਾਮੀ ਸਕੂਲ ਦੇ ਵਿੱਚ ਵਿੱਦਿਆ ਹਾਸਲ ਕਰ ਰਿਹਾ, ਤਾਂ ਸਵੇਰੇ 4 ਵਜੇ ਸਕੂਲ ਚੋਂ ਲਾਪਤਾ ਹੋ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਹੁਣ ਹੱਥਾਂ ਪੈਰਾਂ ਦੀ ਪਈ ਹੋਈ ਆ, ਕਿਉਂਕਿ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੀ ਕਹਿੰਦੇ ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ, ਪਰ ਮੀਡੀਏ ਤੋਂ ਸਕੂਲ ਪ੍ਰਸ਼ਾਸਨ ਨੇ ਵੀ ਦੂਰੀ ਬਣਾਈ ਹੋਈ ਆ, ਕਿਉਂਕਿ ਗੇਟ ਬੰਦ ਕੀਤੇ ਹੋਏ ਨੇ। ਕਾਫੀ ਜਾਂਚ ਦਾ ਵਿਸ਼ਾ ਜਾਂ ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਆ। ਇੱਕ ਨਾਮੀ ਸਕੂਲ ਦੇ ਵਿੱਚੋਂ ਬੱਚਾ ਲਾਪਤਾ ਹੋ ਜਾਣਾ ਇੱਕ ਵੱਡਾ ਸਵਾਲ ਆ ਇਸ ਸਕੂਲ ਪ੍ਰਸ਼ਾਸਨ ਦੇ। ਕਿਸ ਤਰ੍ਹਾਂ ਬੱਚਾ ਇੱਥੋਂ ਨਿਕਲਿਆ, ਕੀ ਕਾਰਨ ਸੀ, ਉਹ ਬਾਅਦ ਵਿੱਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਗਿਆ, ਜਦੋਂ ਕੋਈ ਸਕੂਲ ਪ੍ਰਸ਼ਾਸਨ ਜਾਂ ਪੁਲਿਸ ਅਧਿਕਾਰੀ ਦੱਸੇਗਾ ਬੱਚਾ ਮਿਲਿਆ ਜਾਂ ਨਹੀਂ ਮਿਲਿਆ। ਅਜੇ ਤੱਕ ਬੱਚਾ ਨਹੀਂ ਮਿਲਿਆ ਸਕੂਲ ਪ੍ਰਸ਼ਾਸਨ ਨੂੰ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚਿਆ ਹੈ, ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ, ਹੋਰ ਵੀ ਕਈ ਉੱਚ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ। ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਹੈ, ਉਹ ਬਾਅਦ ਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਨਿਕਲਿਆ ਇੱਥੋਂ। ਜਦੋਂ ਬੱਚਾ ਲੱਭੇਗਾ, ਉਸ ਤੋਂ ਪੁੱਛਤਾਛ ਕੀਤੀ ਜਾਵੇਗੀ ਕਿਉਂ, ਉਸ ਦਾ ਕਾਰਨ ਕੀ ਬਣਿਆ ਇੱਥੋਂ ਜਾਣ ਦਾ, ਉਹ ਬਾਅਦ ਜਾਂਚ ਦਾ ਵਿਸ਼ਾ ਜੀ।
ਦੇਖੋ ਮਾਨ ਸਾਹਿਬ ਮਾੜਾ ਜਿਹਾ।
ਪੰਜਾਬ ਦਾ ਨਾਮੀ ਸਕੂਲ ਆ ਨਾਭਾ ਪੰਜਾਬ ਪਬਲਿਕ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਸਵੇਰੇ 4 ਵਜੇ ਸਕੂਲ ਦੇ ਜੋ ਕਿ ਕਿਚਨ ਬਣਿਆ ਹੋਇਆ, ਉਸ ਦੇ ਬੈਕ ਸਾਈਡ ਜਿਹੜੀਆਂ ਜਾਲੀਆਂ ਲੱਗੀਆਂ ਹੋਈਆਂ, ਸ਼ੀਸ਼ੇ ਦੀਆਂ ਜਾਂ ਕੋਈ ਵੀ ਜਾਲੀਆਂ ਲੱਗੀਆਂ, ਉਹਨਾਂ ਨੂੰ ਤੋੜ ਕੇ ਇੱਥੋਂ ਲਾਪਤਾ ਹੋ ਜਾਂਦਾ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਉੱਪਰ ਦੀ। ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ ਤੇ ਕਾਫੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਪੀਪੀਐਸ ਸਕੂਲ ਦੇ ਵਿੱਚ ਪਹੁੰਚ ਚੁੱਕਿਆ, ਕਿਉਂਕਿ ਤਸਵੀਰਾਂ ਤੁਸੀਂ ਤੁਹਾਨੂੰ ਦਿਖਾ ਰਹੇ, ਗੇਟ ਖੁੱਲ੍ਹਿਆ, ਪਰ ਗੇਟ ਦੇ ਅੰਦਰ ਜਿਹੜੀ ਸਕੂਲ ਦੀ ਸਿਕਿਉਰਿਟੀ ਆ, ਉਹ ਗੇਟ ਤੋਂ ਅੰਦਰ ਨਹੀਂ ਜਾਣ ਦੇ ਰਹੀ, ਮੀਡੀਆ ਨੂੰ ਬਾਹਰ ਰੋਕਿਆ ਹੋਇਆ, ਕਿਉਂਕਿ ਐਸਐਸਪੀ ਪਟਿਆਲਾ ਤੇ ਸੀਆਈਏ ਪਟਿਆਲਾ ਦੇ ਕਈ ਸਟਾਫ ਦੇ ਮੈਂਬਰ, ਪੁਲਿਸ ਅਧਿਕਾਰੀ ਨੇ, ਉਹ ਇਸ ਜਾਂਚ ਦੇ ਵਿੱਚ ਜੁਟੇ ਹੋਏ ਨੇ। ਸਵੇਰੇ 4 ਵਜੇ ਦੀ ਜਿਹੜੀ ਘਟਨਾ ਇਹ ਦੱਸੀ ਜਾ ਰਹੀ ਆ, ਕਿਉਂਕਿ 4 ਵਜੇ ਜਦੋਂ ਸਟੂਡੈਂਟ ਆ ਜਿਹੜਾ ਉਹ ਨਿਕਲਦਾ, ਉਹ ਵੀ ਤੁਹਾਨੂੰ ਜਾਣਕਾਰੀ ਦੇਣੇ ਆ। ਸਟੂਡੈਂਟ ਦਾ ਜਿਹੜਾ ਨਾਮ ਆ ਸੁਖ ਦਿਲਮਨ, ਸੁਖ ਦਿਲਮਨ ਉਸ ਦਾ ਨਾਮ ਆ, ਜੋ ਕਿ ਵਿਧਾਨ ਸਭਾ ਦੇ ਡਿਪਟੀ ਜਿਹੜੇ ਸਪੀਕਰ ਨੇ ਜੈ ਕਿਸ਼ਨ ਰੋੜੀ ਦਾ ਸੁਪੁੱਤਰ ਆ। ਉਹ 10ਵੀਂ ਕਲਾਸ ਦੇ ਵਿੱਚ ਇਸ ਨਾਮੀ ਸਕੂਲ ਦੇ ਵਿੱਚ ਵਿੱਦਿਆ ਹਾਸਲ ਕਰ ਰਿਹਾ। ਤਾਂ ਸਵੇਰੇ 4 ਵਜੇ ਸਕੂਲ ਚੋਂ ਲਾਪਤਾ ਹੋ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਹੁਣ ਹੱਥਾਂ ਪੈਰਾਂ ਦੀ ਪਈ ਹੋਈ ਆ, ਕਿਉਂਕਿ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੀ ਕਹਿੰਦੇ ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ, ਪਰ ਮੀਡੀਏ ਤੋਂ ਸਕੂਲ ਪ੍ਰਸ਼ਾਸਨ ਨੇ ਵੀ ਦੂਰੀ ਬਣਾਈ ਹੋਈ ਆ, ਕਿਉਂਕਿ ਗੇਟ ਬੰਦ ਕੀਤੇ ਹੋਏ ਨੇ। ਕਾਫੀ ਜਾਂਚ ਦਾ ਵਿਸ਼ਾ ਜਾਂ ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਆ। ਇੱਕ ਨਾਮੀ ਸਕੂਲ ਦੇ ਵਿੱਚੋਂ ਬੱਚਾ ਲਾਪਤਾ ਹੋ ਜਾਣਾ ਇੱਕ ਵੱਡਾ ਸਵਾਲ ਆ ਇਸ ਸਕੂਲ ਪ੍ਰਸ਼ਾਸਨ ਦੇ। ਕਿਸ ਤਰ੍ਹਾਂ ਬੱਚਾ ਇੱਥੋਂ ਨਿਕਲਿਆ, ਕੀ ਕਾਰਨ ਸੀ, ਉਹ ਬਾਅਦ ਵਿੱਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਗਿਆ। ਜਦੋਂ ਕੋਈ ਸਕੂਲ ਪ੍ਰਸ਼ਾਸਨ ਜਾਂ ਪੁਲਿਸ ਅਧਿਕਾਰੀ ਦੱਸੇਗਾ ਬੱਚਾ ਮਿਲਿਆ ਜਾਂ ਨਹੀਂ ਮਿਲਿਆ। ਅਜੇ ਤੱਕ ਬੱਚਾ ਨਹੀਂ ਮਿਲਿਆ ਸਕੂਲ ਪ੍ਰਸ਼ਾਸਨ ਨੂੰ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚਿਆ ਹੈ, ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ, ਹੋਰ ਵੀ ਕਈ ਉੱਚ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ। ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਹੈ, ਉਹ ਬਾਅਦ ਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਨਿਕਲਿਆ ਇੱਥੋਂ। ਜਦੋਂ ਬੱਚਾ ਲੱਭੇਗਾ, ਉਸ ਤੋਂ ਪੁੱਛਤਾਛ ਕੀਤੀ ਜਾਵੇਗੀ ਕਿਉਂ, ਉਸ ਦਾ ਕਾਰਨ ਕੀ ਬਣਿਆ ਇੱਥੋਂ ਜਾਣ ਦਾ, ਉਹ ਬਾਅਦ ਜਾਂਚ ਦਾ ਵਿਸ਼ਾ ਜੀ।
ਦੇਖੋ ਮਾਨ ਸਾਹਿਬ ਮਾੜਾ ਜਿਹਾ।
ਪੰਜਾਬ ਦਾ ਨਾਮੀ ਸਕੂਲ ਆ ਨਾਭਾ ਪੰਜਾਬ ਪਬਲਿਕ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਸਵੇਰੇ 4 ਵਜੇ ਸਕੂਲ ਦੇ ਜੋ ਕਿ ਕਿਚਨ ਬਣਿਆ ਹੋਇਆ, ਉਸ ਦੇ ਬੈਕ ਸਾਈਡ ਜਿਹੜੀਆਂ ਜਾਲੀਆਂ ਲੱਗੀਆਂ ਹੋਈਆਂ, ਸ਼ੀਸ਼ੇ ਦੀਆਂ ਜਾਂ ਕੋਈ ਜਾਲੀਆਂ ਲੱਗੀਆਂ, ਉਹਨਾਂ ਨੂੰ ਤੋੜ ਕੇ ਇੱਥੋਂ ਲਾਪਤਾ ਹੋ ਜਾਂਦਾ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਉੱਪਰ ਦੀ। ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ ਤੇ ਕਾਫੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਪੀਪੀਐਸ ਸਕੂਲ ਦੇ ਵਿੱਚ ਪਹੁੰਚ ਚੁੱਕਿਆ, ਕਿਉਂਕਿ ਤਸਵੀਰਾਂ ਤੁਸੀਂ ਤੁਹਾਨੂੰ ਦਿਖਾ ਰਹੇ, ਗੇਟ ਖੁੱਲ੍ਹਿਆ, ਪਰ ਗੇਟ ਦੇ ਅੰਦਰ ਜਿਹੜੀ ਸਕੂਲ ਦੀ ਸਿਕਿਉਰਿਟੀ ਆ ਉਹ ਗੇਟ ਤੋਂ ਅੰਦਰ ਨਹੀਂ ਜਾਣ ਦੇ ਰਹੀ, ਮੀਡੀਆ ਨੂੰ ਬਾਹਰ ਰੋਕਿਆ ਹੋਇਆ, ਕਿਉਂਕਿ ਐਸਐਸਪੀ ਪਟਿਆਲਾ ਤੇ ਸੀਆਈਏ ਪਟਿਆਲਾ ਦੇ ਕਈ ਸਟਾਫ ਦੇ ਮੈਂਬਰ, ਪੁਲਿਸ ਅਧਿਕਾਰੀ ਨੇ, ਉਹ ਇਸ ਜਾਂਚ ਦੇ ਵਿੱਚ ਜੁਟੇ ਹੋਏ ਨੇ। ਸਵੇਰੇ 4 ਵਜੇ ਦੀ ਜਿਹੜੀ ਘਟਨਾ ਇਹ ਦੱਸੀ ਜਾ ਰਹੀ ਆ, ਕਿਉਂਕਿ 4 ਵਜੇ ਜਦੋਂ ਸਟੂਡੈਂਟ ਆ ਜਿਹੜਾ ਉਹ ਨਿਕਲਦਾ, ਉਹ ਵੀ ਤੁਹਾਨੂੰ ਜਾਣਕਾਰੀ ਦੇਣੇ ਆ। ਸਟੂਡੈਂਟ ਦਾ ਜਿਹੜਾ ਨਾਮ ਆ ਸੁਖ ਦਿਲਮਨ, ਸੁਖ ਦਿਲਮਨ ਉਸ ਦਾ ਨਾਮ ਆ, ਜੋ ਕਿ ਵਿਧਾਨ ਸਭਾ ਦੇ ਡਿਪਟੀ ਜਿਹੜੇ ਸਪੀਕਰ ਨੇ ਜੈ ਕਿਸ਼ਨ ਰੋੜੀ ਦਾ ਸੁਪੁੱਤਰ ਆ। ਉਹ 10ਵੀਂ ਕਲਾਸ ਦੇ ਵਿੱਚ ਇਸ ਨਾਮੀ ਸਕੂਲ ਦੇ ਵਿੱਚ ਵਿੱਦਿਆ ਹਾਸਲ ਕਰ ਰਿਹਾ। ਤਾਂ ਸਵੇਰੇ 4 ਵਜੇ ਸਕੂਲ ਚੋਂ ਲਾਪਤਾ ਹੋ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਹੁਣ ਹੱਥਾਂ ਪੈਰਾਂ ਦੀ ਪਈ ਹੋਈ ਆ, ਕਿਉਂਕਿ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੀ ਕਹਿੰਦੇ ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ, ਪਰ ਮੀਡੀਏ ਤੋਂ ਸਕੂਲ ਪ੍ਰਸ਼ਾਸਨ ਨੇ ਵੀ ਦੂਰੀ ਬਣਾਈ ਹੋਈ ਆ, ਕਿਉਂਕਿ ਗੇਟ ਬੰਦ ਕੀਤੇ ਹੋਏ ਨੇ। ਕਾਫੀ ਜਾਂਚ ਦਾ ਵਿਸ਼ਾ ਜਾਂ ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਆ। ਇੱਕ ਨਾਮੀ ਸਕੂਲ ਦੇ ਵਿੱਚੋਂ ਬੱਚਾ ਲਾਪਤਾ ਹੋ ਜਾਣਾ ਇੱਕ ਵੱਡਾ ਸਵਾਲ ਆ ਇਸ ਸਕੂਲ ਪ੍ਰਸ਼ਾਸਨ ਦੇ। ਕਿਸ ਤਰ੍ਹਾਂ ਬੱਚਾ ਇੱਥੋਂ ਨਿਕਲਿਆ, ਕੀ ਕਾਰਨ ਸੀ, ਉਹ ਬਾਅਦ ਵਿੱਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਗਿਆ। ਜਦੋਂ ਕੋਈ ਸਕੂਲ ਪ੍ਰਸ਼ਾਸਨ ਜਾਂ ਪੁਲਿਸ ਅਧਿਕਾਰੀ ਦੱਸੇਗਾ ਬੱਚਾ ਮਿਲਿਆ ਜਾਂ ਨਹੀਂ ਮਿਲਿਆ। ਅਜੇ ਤੱਕ ਬੱਚਾ ਨਹੀਂ ਮਿਲਿਆ ਸਕੂਲ ਪ੍ਰਸ਼ਾਸਨ ਨੂੰ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚਿਆ ਹੈ, ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ, ਹੋਰ ਵੀ ਕਈ ਉੱਚ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ। ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਹੈ, ਉਹ ਬਾਅਦ ਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਨਿਕਲਿਆ ਇੱਥੋਂ। ਜਦੋਂ ਬੱਚਾ ਲੱਭੇਗਾ, ਉਸ ਤੋਂ ਪੁੱਛਤਾਛ ਕੀਤੀ ਜਾਵੇਗੀ ਕਿਉਂ, ਉਸ ਦਾ ਕਾਰਨ ਕੀ ਬਣਿਆ ਇੱਥੋਂ ਜਾਣ ਦਾ, ਉਹ ਬਾਅਦ ਜਾਂਚ ਦਾ ਵਿਸ਼ਾ ਜੀ।
ਦੇਖੋ ਮਾਨ ਸਾਹਿਬ ਮਾੜਾ ਜਿਹਾ।
ਪੰਜਾਬ ਦਾ ਨਾਮੀ ਸਕੂਲ ਆ ਨਾਭਾ ਪੰਜਾਬ ਪਬਲਿਕ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਸਵੇਰੇ 4 ਵਜੇ ਸਕੂਲ ਦੇ ਜੋ ਕਿ ਕਿਚਨ ਬਣਿਆ ਹੋਇਆ, ਉਸ ਦੇ ਬੈਕ ਸਾਈਡ ਜਿਹੜੀਆਂ ਜਾਲੀਆਂ ਲੱਗੀਆਂ ਹੋਈਆਂ, ਸ਼ੀਸ਼ੇ ਦੀਆਂ ਜਾਂ ਕੋਈ ਵੀ ਜਾਲੀਆਂ ਲੱਗੀਆਂ, ਉਹਨਾਂ ਨੂੰ ਤੋੜ ਕੇ ਇੱਥੋਂ ਲਾਪਤਾ ਹੋ ਜਾਂਦਾ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਉੱਪਰ ਦੀ। ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ ਤੇ ਕਾਫੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਪੀਪੀਐਸ ਸਕੂਲ ਦੇ ਵਿੱਚ ਪਹੁੰਚ ਚੁੱਕਿਆ, ਕਿਉਂਕਿ ਤਸਵੀਰਾਂ ਤੁਸੀਂ ਤੁਹਾਨੂੰ ਦਿਖਾ ਰਹੇ, ਗੇਟ ਖੁੱਲ੍ਹਿਆ ਪਰ ਗੇਟ ਦੇ ਅੰਦਰ ਜਿਹੜੀ ਸਕੂਲ ਦੀ ਸਿਕਿਉਰਿਟੀ ਆ ਉਹ ਗੇਟ ਤੋਂ ਅੰਦਰ ਨਹੀਂ ਜਾਣ ਦੇ ਰਹੀ, ਮੀਡੀਆ ਨੂੰ ਬਾਹਰ ਰੋਕਿਆ ਹੋਇਆ, ਕਿਉਂਕਿ ਐਸਐਸਪੀ ਪਟਿਆਲਾ ਤੇ ਸੀਆਈਏ ਪਟਿਆਲਾ ਦੇ ਕਈ ਸਟਾਫ ਦੇ ਮੈਂਬਰ, ਪੁਲਿਸ ਅਧਿਕਾਰੀ ਨੇ, ਉਹ ਇਸ ਜਾਂਚ ਦੇ ਵਿੱਚ ਜੁਟੇ ਹੋਏ ਨੇ। ਸਵੇਰੇ 4 ਵਜੇ ਦੀ ਜਿਹੜੀ ਘਟਨਾ ਇਹ ਦੱਸੀ ਜਾ ਰਹੀ ਆ, ਕਿਉਂਕਿ 4 ਵਜੇ ਜਦੋਂ ਸਟੂਡੈਂਟ ਆ ਜਿਹੜਾ ਉਹ ਨਿਕਲਦਾ, ਉਹ ਵੀ ਤੁਹਾਨੂੰ ਜਾਣਕਾਰੀ ਦੇਣੇ ਆ। ਸਟੂਡੈਂਟ ਦਾ ਜਿਹੜਾ ਨਾਮ ਆ ਸੁਖ ਦਿਲਮਨ, ਸੁਖ ਦਿਲਮਨ ਉਸ ਦਾ ਨਾਮ ਆ, ਜੋ ਕਿ ਵਿਧਾਨ ਸਭਾ ਦੇ ਡਿਪਟੀ ਜਿਹੜੇ ਸਪੀਕਰ ਨੇ ਜੈ ਕਿਸ਼ਨ ਰੋੜੀ ਦਾ ਸੁਪੁੱਤਰ ਆ। ਉਹ 10ਵੀਂ ਕਲਾਸ ਦੇ ਵਿੱਚ ਇਸ ਨਾਮੀ ਸਕੂਲ ਦੇ ਵਿੱਚ ਵਿੱਦਿਆ ਹਾਸਲ ਕਰ ਰਿਹਾ, ਤਾਂ ਸਵੇਰੇ 4 ਵਜੇ ਸਕੂਲ ਚੋਂ ਲਾਪਤਾ ਹੋ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਹੁਣ ਹੱਥਾਂ ਪੈਰਾਂ ਦੀ ਪਈ ਹੋਈ ਆ, ਕਿਉਂਕਿ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੀ ਕਹਿੰਦੇ ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ, ਪਰ ਮੀਡੀਏ ਤੋਂ ਸਕੂਲ ਪ੍ਰਸ਼ਾਸਨ ਨੇ ਵੀ ਦੂਰੀ ਬਣਾਈ ਹੋਈ ਆ, ਕਿਉਂਕਿ ਗੇਟ ਬੰਦ ਕੀਤੇ ਹੋਏ ਨੇ। ਕਾਫੀ ਜਾਂਚ ਦਾ ਵਿਸ਼ਾ ਜਾਂ ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਆ। ਇੱਕ ਨਾਮੀ ਸਕੂਲ ਦੇ ਵਿੱਚੋਂ ਬੱਚਾ ਲਾਪਤਾ ਹੋ ਜਾਣਾ ਇੱਕ ਵੱਡਾ ਸਵਾਲ ਆ ਇਸ ਸਕੂਲ ਪ੍ਰਸ਼ਾਸਨ ਦੇ। ਕਿਸ ਤਰ੍ਹਾਂ ਬੱਚਾ ਇੱਥੋਂ ਨਿਕਲਿਆ, ਕੀ ਕਾਰਨ ਸੀ, ਉਹ ਬਾਅਦ ਵਿੱਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਗਿਆ। ਜਦੋਂ ਕੋਈ ਸਕੂਲ ਪ੍ਰਸ਼ਾਸਨ ਜਾਂ ਪੁਲਿਸ ਅਧਿਕਾਰੀ ਦੱਸੇਗਾ ਬੱਚਾ ਮਿਲਿਆ ਜਾਂ ਨਹੀਂ ਮਿਲਿਆ। ਅਜੇ ਤੱਕ ਬੱਚਾ ਨਹੀਂ ਮਿਲਿਆ ਸਕੂਲ ਪ੍ਰਸ਼ਾਸਨ ਨੂੰ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚਿਆ ਹੈ, ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ, ਹੋਰ ਵੀ ਕਈ ਉੱਚ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ। ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਹੈ। ਉਹ ਬਾਅਦ ਚ ਪਤਾ ਲੱਗ ਸਕੇਗਾ ਕਿ ਬੱਚਾ ਕਿਉਂ ਨਿਕਲਿਆ ਇੱਥੋਂ। ਜਦੋਂ ਬੱਚਾ ਲੱਭੇਗਾ, ਉਸ ਤੋਂ ਪੁੱਛਤਾਛ ਕੀਤੀ ਜਾਵੇਗੀ ਕਿਉਂ, ਉਸ ਦਾ ਕਾਰਨ ਕੀ ਬਣਿਆ ਇੱਥੋਂ ਜਾਣ ਦਾ, ਉਹ ਬਾਅਦ ਜਾਂਚ ਦਾ ਵਿਸ਼ਾ ਜੀ।
ਦੇਖੋ ਮਾਨ ਸਾਹਿਬ ਮਾੜਾ ਜਿਹਾ।
ਪੰਜਾਬ ਦਾ ਨਾਮੀ ਸਕੂਲ ਆ ਨਾਭਾ ਪੰਜਾਬ ਪਬਲਿਕ।